Daily Post 5aab channel ਦੇਖ ਰਹੇ ਸਾਡੇ ਸਾਰੇ ਪਰਿਵਾਰਕ ਮੈਂਬਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਸੰਪਾਦਕ ਸ਼ਰਨਦੀਪ ਸਿੰਘ। ਪੰਜਾਬ ਦੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦਾ ਅੱਜ ਮਰਨ ਵਰਤ 94ਵੇਂ ਦਿਨ ਨੂੰ ਖਤਮ ਹੋ ਗਿਆ ਹੈ ਅਤੇ ਲਗਾਤਾਰ ਮਰਨ ਵਰਤ ਉੱਪਰ ਸੰਘਰਸ਼ ਕਰਦੇ ਹੋਏ ਡੱਲੇਵਾਲ ਆਪਣਾ ਕਿਸਾਨਾਂ ਦੀਆਂ ਮੰਗਾਂ ਨੂੰ ਲੈ ਕੇ modi ਸਰਕਾਰ ਦੇ ਖਿਲਾਫ ਡਟੇ ਹੋਏ ਹਨ। ਪਰ ਤੁਹਾਨੂੰ ਦੱਸ ਦਈਏ ਕਿ ਅੱਜ ਆਖਿਰਕਾਰ modi ਦੀ ਤਾਨਾਸ਼ਾਹੀ ਸਰਕਾਰ ਨੂੰ ਕਿਸਾਨਾਂ ਦੀਆਂ ਮੰਗਾਂ ਦੇ ਲਈ ਝੁਕਣਾ ਪਿਆ। ਜੀ ਬਿਲਕੁਲ ਸੱਚ ਸੁਣ ਰਹੇ ਹੋ ਤੁਸੀਂ, ਨਰਿੰਦਰ modi ਦੀ ਸਰਕਾਰ ਵੱਲੋਂ ਆਖਰਕਾਰ ਝੁਕ ਕੇ ਜਗਜੀਤ ਸਿੰਘ ਡੱਲੇਵਾਲ ਜੀ ਨਾਲ ਗੱਲਬਾਤ ਕਰਨ ਦੇ ਲਈ ਖਾਸ ਤੌਰ 'ਤੇ ਭਾਰਤ ਸਰਕਾਰ ਦੇ ਉੱਚ ਪੱਧਰੀ ਨੁਮਾਇੰਦੇ ਵਜੋਂ ਭਾਰਤ ਦੇ ਜੁਆਇੰਟ ਸੈਕਟਰੀ ਪ੍ਰਿਯ ਰੰਜਨ ਨੂੰ ਜਗਜੀਤ ਸਿੰਘ ਡੱਲੇਵਾਲ ਜੀ ਨਾਲ ਗੱਲਬਾਤ ਕਰਨ ਲਈ ਦਿੱਲੀ ਦੇ ਖਨੌਰੀ ਬਾਰਡਰ ਉੱਪਰ ਭੇਜ ਦਿੱਤਾ ਗਿਆ ਹੈ। ਇਹ ਕੇਂਦਰ ਸਰਕਾਰ ਵੱਲੋਂ ਕਿਸਾਨਾਂ ਦੇ ਮਸਲਿਆਂ ਨੂੰ ਸੁਲਝਾਉਣ ਦੇ ਉਦੇਸ਼ ਨਾਲ ਜੋ ਜੁਆਇੰਟ ਸੈਕਟਰੀ ਪ੍ਰਿਯ ਰੰਜਨ ਜੀ ਨੂੰ modi ਸਰਕਾਰ ਵੱਲੋਂ ਖਾਸ ਤੌਰ 'ਤੇ ਕਿਸਾਨਾਂ ਦੀਆਂ ਮੁੱਦਿਆਂ ਉੱਪਰ ਗੱਲਬਾਤ ਕਰਨ ਅਤੇ ਵਿਚਾਰ ਵਟਾਂਦਰਾ ਕਰਨ ਲਈ ਦਿੱਲੀ ਦੇ ਖਨੌਰੀ ਬਾਰਡਰ ਉੱਪਰ ਭੇਜ ਦਿੱਤਾ ਗਿਆ ਹੈ। ਇਹ ਮੁਲਾਕਾਤ ਖਾਸ ਮਕਸਦ ਲਈ ਕੀਤੀ ਗਈ ਹੈ। ਇਹ ਮੁਲਾਕਾਤ ਕਿਸਾਨਾਂ ਵੱਲੋਂ ਉਠਾਏ ਗਏ ਮਸਲਿਆਂ ਨੂੰ ਲੇਖੇ ਸੰਭਾਵੀ ਹੱਲ ਅਤੇ ਸੰਵਾਦ ਰਾਹੀਂ ਰਾਹਤ ਪਹੁੰਚਾਉਣ ਲਈ ਕੀਤੀ ਜਾ ਰਹੀ ਹੈ। ਲਗਾਤਾਰ ਕਿਸਾਨਾਂ ਵੱਲੋਂ msp ਕਾਨੂੰਨ ਨੂੰ ਲੈ ਕੇ ਲਗਾਤਾਰ ਵੱਡਾ ਸੰਘਰਸ਼ ਕੀਤਾ ਜਾ ਰਿਹਾ ਹੈ ਕਿ ਸਾਨੂੰ ਫਸਲਾਂ ਉੱਪਰ ਮਿਨੀਮਮ ਸਪੋਰਟ ਪ੍ਰਾਈਸ msp ਲਾਗੂ ਕੀਤਾ ਜਾਵੇ, ਪਰ modi ਸਰਕਾਰ ਇਸ ਨੂੰ ਟਾਲ ਮਟੋਲ ਕਰਦੀ ਆ ਰਹੀ ਹੈ। ਪਰ ਹੁਣ ਇਸ ਉੱਪਰ ਇੱਕ ਗੱਲਬਾਤ ਕੀਤੀ ਜਾਵੇਗੀ ਅਤੇ ਵੱਡੇ ਵਿਚਾਰ ਵਟਾਂਦਰੇ ਕਰਕੇ ਇੱਕ ਨਵਾਂ ਕਾਨੂੰਨ ਬਣਾਇਆ ਜਾਵੇਗਾ। ਕਿਸਾਨ ਕਰਜ਼ਾ ਮਾਫੀ, ਲਗਾਤਾਰ ਵੱਧਦੇ ਕਰਜ਼ਿਆਂ ਅਤੇ ਆਤਮ ਹੱਤਿਆਵਾਂ ਨੂੰ ਰੋਕਣ ਦੇ ਲਈ ਕਰਜ਼ ਮਾਫੀ ਦੇ ਪ੍ਰਸਤਾਵਾਂ ਉੱਤੇ ਵੱਡੀ ਚਰਚਾ ਹੋਵੇਗੀ। ਫਸਲਾਂ ਉੱਪਰ ਜੋ ਇਨਪੁਟ ਲਾਗਤਾਂ ਵਿੱਚ ਕਮੀ ਕਰਨ ਦੇ ਲਈ ਵੀ ਖੇਤੀ ਦੇ ਉਪਕਰਨ, ਖਾਦ, ਬਿਜਲੀ ਦੀ ਕੀਮਤ ਨੂੰ ਘਟਾਉਣ ਦੇ ਤਜਵੀਜ਼ਾਂ ਨੂੰ ਵੀ ਚਰਚਾ ਦਾ ਭਾਗ ਬਣਾਇਆ ਜਾਵੇਗਾ।
ਮਿੱਟੀ ਦੀ ਸਿਹਤ ਅਤੇ ਸਟੋਰੇਜ ਸੁਵਿਧਾਵਾਂ, ਖਾਸ ਤੌਰ ਤੇ ਮਿੱਟੀ ਦੀ ਪਰਖ ਅਤੇ ਸਟੋਰੇਜ, ਜੋ ਸਟੋਰੇਜ ਬਣਾਏ ਜਾਂਦੇ ਨੇ, ਉਹਨਾਂ ਦੀਆਂ ਸੁਵਿਧਾਵਾਂ ਕਿਸਾਨਾਂ ਤੱਕ ਵੱਡੀ ਤਾਦਾਦ ਦੇ ਵਿੱਚ ਮੁਹੱਈਆ ਕਰਵਾਉਣ ਦੇ ਲਈ ਵੱਡੀ ਰਣਨੀਤੀ ਤਿਆਰ ਕਰਵਾਈ ਜਾਵੇਗੀ। ਜਗਜੀਤ ਸਿੰਘ ਡੱਲੇਵਾਲ ਨੇ ਖਾਸ ਤੌਰ ਤੇ ਇਸ ਮੁਲਾਕਾਤ ਤੋਂ ਪਹਿਲਾਂ ਕਿਹਾ ਕਿ ਅਸੀਂ ਕਿਸਾਨਾਂ ਦੇ ਹੱਕਾਂ ਨੂੰ ਲੈ ਕੇ ਬਿਨਾਂ ਕਿਸੇ ਸਮਝੌਤੇ ਦੇ ਅੱਗੇ ਵਧਾਂਗੇ। ਇਹ ਸੰਵਾਦ ਸਿਰਫ ਉਦੋਂ ਹੀ ਸਫਲ ਹੋਵੇਗਾ ਜਦੋਂ ਸਾਡੇ ਮੁੱਖ ਮੁੱਦੇ ਸੰਪੂਰਨ ਤੌਰ ਤੇ modi ਸਰਕਾਰ ਮੰਨਣ ਲਈ ਤਿਆਰ ਬਰ ਤਿਆਰ ਹੋ ਜਾਵੇਗੀ ਅਤੇ ਉਸ ਉੱਪਰ ਜਲਦ ਤੋਂ ਜਲਦ ਕਾਨੂੰਨੀ ਤੌਰ ਤੇ ਨਿਯਮ ਬਣਾਏਗੀ ਅਤੇ msp ਕਾਨੂੰਨ ਬਣਾ ਕੇ ਜਲਦ ਤੋਂ ਜਲਦ ਲਾਗੂ ਕਰੇਗੀ। ਡੱਲੇਵਾਲ ਨੇ ਕਿਹਾ ਕਿ ਜੇਕਰ ਇਹ ਮੁੱਖ ਮੁੱਦੇ ਕਿਸਾਨਾਂ ਦੇ modi ਸਰਕਾਰ ਹੱਲ ਕਰਦੀ ਹੈ ਤਾਂ ਅਸੀਂ ਹਮੇਸ਼ਾ ਹੀ ਸਰਕਾਰ ਦੇ ਪੱਖ ਵਿੱਚ ਖੜਾਂਗੇ ਅਤੇ ਸਰਕਾਰ ਜੋ ਚਾਹੇਗੀ ਅਸੀਂ ਉਹ ਕਰਨ ਲਈ ਤਿਆਰ ਬਰ ਤਿਆਰ ਹੋਵਾਂਗੇ। ਦੂਜੇ ਪਾਸੇ ਪ੍ਰਿਯ ਰੰਜਨ ਭਾਰਤ ਸਰਕਾਰ ਦੇ ਜਨਰਲ ਸੈਕਟਰੀ ਨੇ, ਉਹਨਾਂ ਨੇ ਕਿਹਾ ਕਿ ਸਰਕਾਰ ਕਿਸਾਨਾਂ ਲਈ ਪ੍ਰਤੀਬੱਧਤ ਹੈ। ਸਾਡੇ ਲਈ ਇਹ ਮਾਮਲਾ ਸਿਰਫ ਚਰਚਾ ਦਾ ਨਹੀਂ, ਸਗੋਂ ਕਿਸਾਨ ਭਲਾਈ ਲਈ ਸਟਰਕਚਰ ਹੱਲ ਲੱਭਣ ਦੇ ਲਈ ਹੈ ਅਤੇ modi ਸਰਕਾਰ ਹਮੇਸ਼ਾ ਹੀ ਕਿਸਾਨਾਂ ਦੇ ਪੱਖ ਵਿੱਚ ਅਤੇ ਹਮੇਸ਼ਾ ਹੀ ਭਾਰਤੀ ਲੋਕਾਂ ਦੇ ਹੱਕ ਦੇ ਵਿੱਚ ਡਟੀ ਏ ਅਤੇ ਡਟਦੀ ਰਹੇਗੀ। ਆਉਣ ਵਾਲੇ ਸਮੇਂ ਦੇ ਵਿੱਚ ਜਲਦ ਤੋਂ ਜਲਦ ਕਿਸਾਨਾਂ ਦੀਆਂ ਮੰਗਾਂ ਜੋ ਉਹਨਾਂ ਉੱਪਰ ਵਿਚਾਰ ਵਟਾਂਦਰਾ ਕਰਕੇ ਨਵੇਂ ਕਾਨੂੰਨ ਬਣਾਏ ਜਾਣਗੇ ਅਤੇ ਭਾਰਤ ਦੇ ਕਿਸਾਨਾਂ ਦੇ ਲਈ ਇੱਕ ਚੰਗੀ ਆਸ ਲਗਾਈ ਜਾ ਸਕਦੀ ਹੈ ਕਿ modi ਸਰਕਾਰ ਚੰਗੇ ਕਾਨੂੰਨ ਲਿਆ ਕੇ ਕਿਸਾਨਾਂ ਦੀਆਂ ਜੋ ਆਰਥਿਕ ਹਾਲਾਤ ਮਾੜੇ ਹੋ ਚੁੱਕੇ ਨੇ, ਉਹਨਾਂ ਉੱਪਰ ਫੋਕਸ ਕਰਕੇ ਕਿਸਾਨਾਂ ਦੀ ਆਮਦਨ ਵਧਾਉਣ ਦੇ ਵਿੱਚ ਇੱਕ ਵੱਡਾ ਉਪਰਾਲਾ ਕਰਨ ਜਾ ਰਹੀ ਹੈ। ਇਸ ਮੁਲਾਕਾਤ ਨੂੰ ਸਿਰਫ ਪੰਜਾਬ ਦੇ ਹੀ ਕਿਸਾਨ ਨਹੀਂ ਬਲਕਿ ਪੂਰੇ ਦੇਸ਼ ਦੇ ਕਿਸਾਨਾਂ ਦੀ ਨਜ਼ਰ ਟਿਕੀ ਹੋਈ ਹੈ। ਇਹ ਸੰਵਾਦ ਭਾਰਤ ਦੀ ਖੇਤੀਬਾੜੀ ਸਿਸਟਮ ਲਈ ਇੱਕ ਨਵਾਂ ਮੋੜ ਹੋ ਸਕਦਾ ਹੈ, ਜਿਸ ਉੱਪਰ ਭਾਰਤ ਭਰ ਦੇ ਕਿਸਾਨਾਂ ਦੀਆਂ ਨਜ਼ਰਾਂ ਹੁਣ ਟਿਕ ਚੁੱਕੀਆਂ ਹਨ ਅਤੇ ਇਹ ਮੀਟਿੰਗ ਕਦੋਂ ਹੁੰਦੀ ਹੈ, ਇਹ ਤਾਂ ਹੁਣ ਭਰੋਸੇਯੋਗ ਸੂਤਰਾਂ ਤੋਂ ਹੀ ਪਤਾ ਲੱਗੇਗਾ, ਪਰ ਹਜੇ ਤੱਕ ਮੀਟਿੰਗ ਹੋਈ ਨਹੀਂ, ਸਿਰਫ ਡੱਲੇਵਾਲ ਜੀ ਨਾਲ ਹੀ ਗੱਲਬਾਤ ਹੋ ਰਹੀ ਹੈ।